ਤਾਂ ਫ਼ਰੀਦਕੋਟ ਦੇ ਕਿਲ੍ਹਾ ਮੁਬਾਰਕ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਜਿਹੜੇ ਲਗਾਤਾਰ ਪ੍ਰੋਗਰਾਮ ਉਲੀਕੇ ਜਾ ਰਹੇ ਨੇ, ਉਸੇ ਆਧਾਰ ਤੇ ਫ਼ਰੀਦਕੋਟ ਦੇ ਵਿੱਚ ਇੱਕ ਵੱਡਾ ਪ੍ਰੋਗਰਾਮ ਉਲੀਕਿਆ ਗਿਆ ਹੈ। ਤਾਂ ਇਸ ਕਿਲ੍ਹੇ ਮੁਬਾਰਕ ਦੇ ਵਿੱਚ ਬਾਬਾ ਫਰੀਦ ਜੀ ਦੇ ਤਪ ਸਥਾਨ ਨੇ, ਤਾਂ ਇਸ ਤਪ ਸਥਾਨ ਤੋਂ ਜਿਹੜੇ ਨਗਰ ਕੀਰਤਨ ਦੀ 20 ਤਰੀਕ ਨੂੰ ਸ਼ੁਰੂਆਤ ਹੋਣੀ ਹੈ, ਤਾਂ ਇੱਥੇ ਸਹਿਜ ਪਾਠ ਦੇ ਭੋਗ ਵੀ ਆਰੰਭ ਕੀਤੇ ਗਏ ਨੇ ਤੇ 20 ਤਰੀਕ ਨੂੰ ਭੋਗ ਪੈਣਗੇ, ਉਸ ਤੋਂ ਬਾਅਦ ਨਗਰ ਕੀਰਤਨ ਦੀ ਇੱਥੋਂ ਸ਼ੁਰੂਆਤ ਹੋਵੇਗੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਬਹੁਤ ਲੰਬੇ ਸਮੇਂ ਬਾਅਦ ਜਿਹੜਾ ਇਹ ਕਿਲ੍ਹਾ ਖੋਲ੍ਹਿਆ ਗਿਆ ਹੈ, ਤਾਂ 10 ਦਿਨ ਦੇ ਲਈ ਜਿਹੜਾ ਲੋਕਾਂ ਨੂੰ, ਸੰਗਤ ਨੂੰ ਇੱਥੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਸੰਗਤ ਪਹੁੰਚ ਕੇ ਦਰਸ਼ਨ ਕਰ ਰਹੀ ਹੈ। ਇਹ ਜਾਣਕਾਰੀ ਮਿਲੀ ਹੈ ਕਿ ਦੂਰੋਂ ਦੂਰੋਂ ਲੋਕ ਆ ਜਿਹੜੇ ਇਸ ਕਿਲ੍ਹੇ ਮੁਬਾਰਕ ਦੇ ਵਿੱਚ ਪਹੁੰਚ ਕੇ ਬਾਬਾ ਫਰੀਦ ਜੀ ਦੇ ਤਪ ਸਥਾਨ ਦੇ, ਬਾਬਾ ਫਰੀਦ ਜੀ ਦੇ ਦਰਸ਼ਨ ਕਰਦੇ ਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਇੱਥੇ ਨਤਮਸਤਕ ਹੋਣ ਲਈ ਪਹੁੰਚ ਰਹੀ ਹੈ। ਤਾਂ ਛੋਟੇ ਛੋਟੇ ਬੱਚੇ ਸਕੂਲਾਂ ਦੇ ਜਿਹੜੇ ਅੱਜ ਇੱਥੇ ਪਹੁੰਚ ਰਹੇ ਹੈ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਕਿਲ੍ਹੇ ਦੇ ਵਿੱਚ ਬਾਬਾ ਫਰੀਦ ਜੀ ਦਾ ਤਪ ਸਥਾਨ ਹੈ, ਤਾਂ ਉਸ ਜਗ੍ਹਾ ਤੇ ਇਹ ਸੰਗਤ ਹੈ ਜਿਹੜੀ ਨਤਮਸਤਕ ਹੋਣ ਪਹੁੰਚ ਰਹੀ ਹੈ। ਤਾਂ ਸੰਗਤ ਦਾ ਬਹੁਤ ਵੱਡੀ ਮਨਸਾ ਸੀਗੀ ਕਿਤੇ ਨਾ ਕਿਤੇ ਜਿਹੜਾ ਸਾਨੂੰ ਇਸ ਕਿਲ੍ਹੇ ਦੇ ਦਰਸ਼ਨ ਹੋਣ। ਤਾਂ ਦੇਖ ਸਕਦੇ ਹੋ ਤੁਸੀਂ ਕਿੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੈ। ਕੀ ਕਹਿਣਾ ਚਾਹੋਗੇ ਜੀ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਵਧੀਆ ਖੁਸ਼ੀ ਹੈ, ਪਰਮਾਤਮਾ ਨੇ ਸੁਣ ਲਈ ਹੈ ਜੀ। ਇਹ ਕਿਲ੍ਹਾ ਦਾ ਗੇਟ ਖੁੱਲ੍ਹਣਾ ਚਾਹੀਦਾ ਸਦਾ ਬਹਾਰ ਜੀ। ਸੰਗਤ ਦਰਸ਼ਨ ਕਰੀ ਜਾਂਦੀ ਹੈ ਜੀ, ਬਹੁਤ ਵਧੀਆ ਜੀ, ਰੌਣਕਾਂ ਲੱਗੀਆਂ ਬਾਬੇ ਦੀਆਂ ਜੀ, ਕਿਰਪਾ ਬਾਬੇ ਫਰੀਦ।
ਜ਼ਿਆਦਾਤਰ ਲੋਕਾਂ ਦੇ ਵਿੱਚ ਮਨਾਂ ਦੇ ਵਿੱਚ ਇਹੀ ਸੋਚ ਹੈ ਵੀ ਇਹ ਕਿਲ੍ਹਾ ਲੰਬੇ ਤੌਰ ਤੇ ਖੁੱਲ੍ਹ ਜੇ।
ਵਾਹਿਗੁਰੂ ਜੀ, ਹਾਂਜੀ ਹਾਂਜੀ ਹਾਂਜੀ, ਵਾਹਿਗੁਰੂ ਜੀ, ਇਹ ਕਿਲ੍ਹਾ ਖੁੱਲ੍ਹ ਜਾਏ ਜੀ, ਸਾਰੇ ਮਨਿਆਦ ਹੈ ਜੀ। ਵਾਹਿਗੁਰੂ।
ਯੂਥ ਕੀ ਸੋਚ ਰਹੀ ਹੈ ਫਿਰ?
ਹਾਂਜੀ।
ਨੌਜਵਾਨ ਕੀ ਸੋਚ ਰਿਹਾ? ਕਿਤੇ ਸੋਚਿਆ ਸੀਗਾ ਵੀ ਇਹ ਤਪ ਸਥਾਨ ਦੇ ਦਰਸ਼ਨ ਹੋ ਜਾਣਗੇ?
ਹਾਂਜੀ, ਮੈਂ ਮਾਲਕ ਦੀ ਮਿਹਰ ਹੈ ਜੀ, ਚਲੋ ਸਾਰੀ ਸਾਧ ਸੰਗਤ ਨੂੰ ਦਰਸ਼ਨ ਹੋਣੇ ਨਸੀਬ ਹੋਏ ਹੈ ਜੀ। ਕਾਫੀ ਸਾਲਾਂ ਤੋਂ ਇਹ ਕਿਲ੍ਹਾ ਬੰਦ ਸੀ, ਚਲੋ ਅਸੀਂ ਤਾਂ ਸ਼ੁਕਰਗੁਜ਼ਾਰ ਹਾਂ ਉਸ ਪਰਮਾਤਮਾ ਦੇ ਜਿਨ੍ਹਾਂ ਦੀ ਕਿਰਪਾ ਦੇ ਨਾਲ ਇਹ ਦਰਬਾਰ ਖੁੱਲ੍ਹਿਆ ਜੀ, ਸਾਰੀ ਸਾਧ ਸੰਗਤ ਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ ਜੀ।
ਤੇ ਹੁਣ ਕਿਤੇ ਨਾ ਕਿਤੇ ਇਹ ਵੀ ਮਹਿਸੂਸ ਕਰ ਰਹੇ ਵੀ ਲੰਬੇ ਸਮੇਂ ਤੱਕ ਇਹ ਕਿਲ੍ਹਾ ਖੁੱਲ੍ਹ ਜੇ।
ਚਲੋ ਜੀ, ਅਸੀਂ ਤਾਂ ਇਹ ਦਿਲੋਂ ਦੁਆ ਕਰਦੇ ਹਾਂ ਵੀ ਚਲੋ ਇਹ ਖੁੱਲ੍ਹੇ ਕਿਲ੍ਹਾ, ਸਾਧ ਸੰਗਤ ਨੂੰ ਦਰਸ਼ਨ ਕਰਨ ਦਾ ਮੌਕਾ ਮਿਲੇ ਜੀ।
ਦੇਖ ਸਕਦੇ ਹੋ ਤੁਸੀਂ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਵੀ ਜਿਹੜੇ ਅੱਜ ਸਰਕਾਰੀ ਅਫਸਰ ਹੈ ਜਾਂ ਟੀਚਰ ਹੈ ਇੱਥੇ ਲੈ ਕੇ ਪਹੁੰਚੇ ਹੈ। ਤਾਂ ਇਹਨਾਂ ਦਾ ਵੀ ਇੱਕੋ ਇੱਕ ਮਕਸਦ ਹੈ ਕਿ ਇਹਨਾਂ ਬੱਚਿਆਂ ਨੂੰ ਵੀ ਉਸ ਬਾਬਾ ਫਰੀਦ ਜੀ ਦੇ ਤਪ ਸਥਾਨ ਦੇ ਦਰਸ਼ਨ ਕਰਵਾਏ ਜਾਣ। ਤਾਂ ਬਹੁਤ ਵੱਡੀ ਗੱਲ ਹੈ ਕਿ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਜਿਹੜਾ ਇਹਨਾਂ ਦੇ ਮਨ ਦੇ ਵਿੱਚ ਵੱਖਰੀ ਜਿਹੜੀ ਸੋਚ ਆਈ ਹੈ ਕਿ ਬੱਚਿਆਂ ਨੂੰ ਆਪਾਂ ਦਰਸ਼ਨ ਕਰਵਾਈਏ, ਕਿਉਂਕਿ ਆਪਾਂ ਗੱਲ ਕਹਿ ਸਕਦੇ ਹਾਂ, ਜਿਵੇਂ ਪਹਿਲਾਂ ਵੀ ਦੱਸਿਆ ਹੈ ਕਿ ਜਿਹੜੇ ਵੱਡੇ ਵੱਡੇ ਬਜ਼ੁਰਗਾਂ ਨੇ ਇੱਥੋਂ ਤੱਕ ਆ ਕੇ ਦਰਸ਼ਨ ਨਹੀਂ ਕੀਤੇ ਹੋਣੇਗੇ, ਤਾਂ ਅੱਜ ਇਹ ਬੱਚਿਆਂ ਨੂੰ ਜਿਹੜਾ ਇਸ ਸਥਾਨ ਤੇ ਲੈ ਕੇ ਪਹੁੰਚਿਆ ਹੈ। ਤਾਂ ਗੱਲਬਾਤ ਕਰਾਂਗੇ, ਜਗਤਾਰ ਜੀ ਸਾਡੇ ਨਾਲ ਆ। ਜਗਤਾਰ ਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਕਿਉਂਕਿ ਛੋਟੇ ਛੋਟੇ ਬੱਚਿਆਂ ਨੂੰ, ਸਕੂਲੀ ਬੱਚਿਆਂ ਨੂੰ ਲੈ ਕੇ ਇੱਥੇ ਪਹੁੰਚ ਗਏ ਤੁਸੀਂ।
ਹਾਂਜੀ, thank you Romana Sahib. First of all ਤੁਹਾਡਾ ਬਹੁਤ ਬਹੁਤ ਧੰਨਵਾਦ। ਵਿਭਾਗ ਦੇ ਵੱਲੋਂ ਮਤਲਬ ਨਿਰਦੇਸ਼ ਸੀ ਜਾਂ ਸਾਨੂੰ ਸੁਜੈਸਟ ਕੀਤਾ ਗਿਆ ਸੀ ਕਿ ਬੱਚਿਆਂ ਨੂੰ ਤਪ ਸਥਾਨ ਬਾਬਾ ਫਰੀਦ ਜੀ ਦਾ ਜ਼ਰੂਰ ਦਿਖਾਇਆ ਜਾਵੇ ਔਰ ਅੱਜ ਦੀਪ ਸਿੰਘ ਵਾਲਾ ਸਕੂਲ ਦੇ ਬੱਚੇ ਜਿਹੜੇ ਹੈਗੇ ਆ, ਬਿੱਟੂ ਗਿਰਦਰ ਜੀ ਔਰ ਸਮੂਹ ਸਟਾਫ ਅੱਜ ਲੈ ਕੇ ਆਏ ਆ ਔਰ ਉਹਨਾਂ ਬੱਚਿਆਂ ਨੂੰ ਮੈਂ ਆਪਦੀਆਂ ਵਿਸ਼ੇਸ਼ ਦੇਣ ਦੇ ਲਈ ਔਰ ਮੈਂ ਵੀ ਖੁਦ ਦਰਸ਼ਨ ਕਰਨ ਦੇ ਲਈ ਅੱਜ ਮੈਂ ਇੱਥੇ ਆਇਆ ਜੀ।
ਤੁਹਾਡੇ ਮਨ ਦੇ ਕਿਵੇਂ ਕਿਵੇਂ ਵਿੱਚ ਆਇਆ? ਕਿਉਂਕਿ ਹੋ ਸਕਦਾ ਇਹਨਾਂ ਬੱਚਿਆਂ ਨੂੰ ਵਿਚਾਰਿਆਂ ਨੂੰ ਕਿਤੇ ਨੂੰ ਕੋਈ ਇਹਨਾਂ ਦੇ ਪਰਿਵਾਰ ਦੇ ਮੈਂਬਰ ਵੀ ਨਾ ਇੱਥੇ ਲਿਆ ਸਕਣ, ਤੁਸੀਂ ਅੱਜ ਲੈ ਆਏ।
ਬਿਲਕੁਲ ਜੀ ਬਿਲਕੁਲ, ਇਹ ਬੱਚੇ ਸਾਡੇ ਪੇਂਡੂ ਬੱਚੇ ਹੁੰਦੇ ਆ, ਨੋ ਡਾਊਟ ਹੈ ਨਾ, ਇਹਨਾਂ ਦੇ ਪੇਰੈਂਟਸ ਨੂੰ ਵੀ ਇੱਥੇ ਇਹ ਨਹੀਂ ਪਹੁੰਚਣ ਦਾ ਮੌਕਾ ਮਿਲਦਾ ਔਰ ਬੱਚਿਆਂ ਨੂੰ ਬਾਬਾ ਫਰੀਦ ਜੀ ਧਰਤੀ ਦੇ ਨਾਲ ਜੋੜਨ ਦੇ ਨਾਲ, ਉਹਨਾਂ ਦੀ ਸੋਚ ਦੇ ਨਾਲ ਜੋੜਨ ਦੇ ਲਈ ਅਸੀਂ ਇਹਨਾਂ ਬੱਚਿਆਂ ਨੂੰ ਇੱਥੇ ਲੈ ਕੇ ਆਏ ਹਾਂ ਜੀ।
ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਦੇਖ ਸਕਦੇ ਹੋ ਤੁਸੀਂ ਛੋਟੇ ਛੋਟੇ ਬੱਚੇ ਜਿਹੜਾ ਲੜਕੇ ਲੜਕੀਆਂ ਜਿਹੜੇ ਇਸ ਅੱਜ ਪਹੁੰਚੇ ਇਸ ਧਰਤੀ ਤੇ। ਤਾਂ ਕੀ ਨਾਮ ਹੈ ਬੇਟੇ?
ਜੀ ਹਰਪ੍ਰੀਤ।
ਹਰਪ੍ਰੀਤ, ਕਿੱਥੇ ਆਏ ਅੱਜ?
ਜੀ ਅਸੀਂ ਕਿਲ੍ਹਾ ਵੇਖਣ।
ਕਿਲ੍ਹਾ ਵੇਖਣ ਆਏ ਹੈ? ਇਹ ਤੇ ਬਾਬਾ ਫਰੀਦ ਜੀ ਦਾ ਤਪ ਸਥਾਨ ਹੈ, ਉਹ ਵੀ ਦੇਖਣਾ ਹੈ?
ਯੈਸ।
ਅੱਛਾ, ਮਨ ਦੇ ਵਿੱਚ ਪਹਿਲਾਂ ਸੋਚਿਆ ਸੀ ਕਿਤੇ ਵੀ ਇੰਨੇ ਦਰਸ਼ਨ ਹੋਣ ਦਾ ਮੌਕਾ ਮਿਲੂਗਾ?
No sir.
ਨਹੀਂ? ਕਿੰਨੇ ਕੁ ਖੁਸ਼ ਹੈ?
ਜੀ ਵਾਧੂ।
ਸਭ ਤੋਂ ਵੱਧ ਕਿਹਦਾ ਧੰਨਵਾਦ ਕਰੋਗੇ?
ਜੀ ਅਸੀਂ ਜੀ ਸਰਾਂ ਦਾ।
ਸਰਾਂ ਦਾ ਕਰੋਗੇ? ਬਹੁਤ ਬਹੁਤ ਧੰਨਵਾਦ। ਤਾਂ ਸੁਣਿਆ ਬੱਚੀ ਨੇ ਕਹਿਤਾ ਕਿ ਸਾਡੇ ਜਿਹੜੇ ਸਰ ਹੈ, ਅਸੀਂ ਤਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਲੈ ਕੇ ਆਏ ਆ। ਤਾਂ ਬਹੁਤ ਵਧੀਆ ਉਪਰਾਲਾ ਜਿਹੜਾ ਹੈਗਾ ਤਾਂ ਇਹਨਾਂ ਵੱਲੋਂ ਕੀਤਾ ਗਿਆ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰ, ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਸੰਗਤ ਪਹੁੰਚੀ ਹੈ। ਤਾਂ ਜ਼ਿਆਦਾਤਰ ਜਿਹੜਾ ਲੋਕਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਬਣਿਆ ਹੈ, ਕਿਉਂਕਿ ਇਸ ਕਿਲ੍ਹੇ ਦੇ ਵਿੱਚ ਹੋ ਸਕਦਾ ਕਿਸੇ ਨੇ ਦਰਸ਼ਨ ਅੱਜ ਤੱਕ ਨਾ ਕੀਤੇ ਹੋਣ। ਇਧਰਲੇ ਪਾਸੇ ਤਸਵੀਰ ਸਾਂਝੀ ਕਰਦੇ ਹਾਂ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਪਹੁੰਚੀ ਹੈ, ਲਾਈਨ ਲੱਗੀ ਹੈ। ਤਾਂ ਅੰਦਰਲੇ ਪਾਸੇ ਜਿਹੜਾ ਪਹੁੰਚ ਕੇ ਉਹਨਾਂ ਨੇ ਬਾਬਾ ਫਰੀਦ ਜੀ ਦੇ ਤਪ ਸਥਾਨ ਦੇ ਜਿਹੜੇ ਦਰਸ਼ਨ ਕਰਨੇ ਨੇ। ਤਾਂ ਬਹੁਤ ਵੱਡਾ ਜਿਹੜਾ ਉਪਰਾਲਾ ਜਿਹੜਾ ਸੰਗਤਾਂ ਨੂੰ ਮਿਲਿਆ। ਹਾਂਜੀ, ਕੀ ਕਹਿਣਾ ਚਾਹੋਗੇ ਜੀ, ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਆਪਣੀ ਤਕਰੀਬਨ 50 ਸਾਲ ਦੀ ਉਮਰ ਹੋ ਗਈ ਹੈ ਅਤੇ ਮੈਨੂੰ ਤਕਰੀਬਨ 35 ਕੁ ਸਾਲ ਹੋ ਗਏ ਇੱਥੇ ਵਿਚਰਦਿਆਂ ਨੂੰ। ਪਹਿਲੀ ਵਾਰ ਦਰਸ਼ਨ ਕਰਨ ਲੱਗੇ ਹਾਂ ਅਤੇ ਗੁਰੂ ਜੀ ਦੀ ਕਿਰਪਾ।
ਬਹੁਤ ਵਧੀਆ ਹੈ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਹਰ ਇੱਕ ਹਫ਼ਤੇ ਖੁੱਲ੍ਹਿਆ ਕਰੇ ਤੇ ਹਰ ਇੱਕ ਸਾਰੇ ਪ੍ਰਾਣੀਆਂ ਨੂੰ ਦਰਸ਼ਨ ਹੁੰਦੇ ਰਹਿਣ।
ਸਹੀ ਗੱਲ ਆ, ਇੰਨੀ ਇਕੱਠ ਜਿਵੇਂ ਹੁਣ ਹੋਈ ਜਾਂਦਾ, ਐਵੇਂ ਰੋਜ਼ ਹੀ ਹੋ ਸਕਦਾ। ਬਹੁਤ ਜ਼ਿਆਦਾ ਵਧੀਆ ਲੱਗਦਾ।
ਤੇ ਮਨ ਦੇ ਵਿੱਚ ਸੋਚਿਆ ਸੀ ਵੀ ਇਹ ਦਰਸ਼ਨ ਕਰਨ ਦਾ ਮੌਕਾ ਮਿਲ ਜੂਗਾ?
ਇਹ ਨਹੀਂ ਸੋਚਿਆ ਸੀ ਕਦੇ ਵੀ। ਅੱਜ ਪਤਾ।
ਪਹਿਲਾਂ ਕਿਤੇ ਕੀਤੇ ਹੈ?
ਹਾਂਜੀ, ਪਹਿਲਾਂ ਸਾਡੇ ਬਾਬੇ ਹਰੇ ਇੱਥੇ ਹੀ ਨੌਕਰੀਆਂ ਕਰਦੇ ਸੀਗੇ ਸਾਰੇ, ਤੇ ਇੱਥੇ ਹੀ ਉਹਨਾਂ ਨੇ ਆ ਕੰਮ ਕੀਤਾ ਬਹੁਤ ਜ਼ਿਆਦਾ। ਦਾਦੇ ਪੜਦਾਦੇ, ਅਸੀਂ ਰਹਿਣ ਪਰਵਾਣ ਇੱਥੋਂ ਦੇ ਹੀ ਆ, ਪਰ ਅੱਜ ਪਹਿਲੀ ਵਾਰ ਹੈ।
ਅਸਲੀ ਤਾਂ ਬਹੁਤੇ ਲੋਕਾਂ ਨੂੰ ਪਤਾ ਵੀ ਨਹੀਂ ਸੀਗਾ ਵੀ ਇੱਥੇ ਜਗ੍ਹਾ ਹੈਗੀ ਆ, ਪਰ ਹੁਣ ਪਤਾ ਲੱਗਾ। ਪਹਿਲਾਂ ਕਈ ਜਿਨ੍ਹਾਂ ਨੇ ਦਰਸ਼ਨ ਕੀਤੇ ਉਹ ਦੱਸਦੇ ਹੁੰਦੇ ਸੀ ਤੇ ਉਹ ਲੋਕ ਕਹਿੰਦੇ ਹੁੰਦੇ ਸੀ ਵੀ ਇਹ ਕੀ ਜਗ੍ਹਾ ਹੈ, ਪਰ ਹੁਣ ਪੂਰਾ ਪਤਾ ਲੱਗ ਗਿਆ ਪੂਰੇ ਇਲਾਕੇ 'ਚ।
ਹਾਂਜੀ, ਖੁਸ਼ ਹੋ?
ਅਸੀਂ ਹਾਂਜੀ, ਬਹੁਤ ਖੁਸ਼ ਹਾਂ। ਰਾਜੇ ਦਾ ਇੱਕ ਮਹਿਲ ਵੇਖਣ ਵਾਸਤੇ ਆਏ ਆ ਤੇ ਇਹ ਵੇਖਣ
ਬਹੁਤ ਅੱਛੀ ਗੱਲ ਹੈ ਜੀ, ਸ਼ਰਧਾ 'ਚ ਵਾਧਾ ਹੁੰਦਾ ਲੋਕਾਂ ਦੀ। ਲਾਈਫ 'ਚ ਪਹਿਲੀ ਵਾਰੀ ਮੌਕਾ ਲੱਗਿਆ, 45 ਸਾਲ ਦੀ ਏਜ 'ਚ ਕਦੇ ਇੱਥੇ ਦਰਸ਼ਨ ਨਹੀਂ ਕੀਤੇ ਸੀਗੇ। ਸਰਕਾਰ ਲਈ ਇਹ ਉਪਰਾਲਾ ਕੀਤਾ ਗਿਆ, ਬਹੁਤ ਅੱਛੀ ਗੱਲ ਹੈ।
ਹੁਣ ਤੁਸੀਂ ਇਹ ਸੋਚਦੇ ਵੀ ਆਉਣ ਵਾਲੇ ਸਮੇਂ 'ਚ ਲੰਬੇ ਸਮੇਂ ਲਈ ਜਿਹੜਾ ਇਹ ਖੁੱਲ੍ਹ ਜੇ, ਪੱਕਾ ਹੀ ਖੁੱਲ੍ਹ ਜੇ, ਤਾਂ ਲੋਕ ਇੱਥੇ ਦਰਸ਼ਨ ਇਸੇ ਤਰ੍ਹਾਂ ਤਰੀਕੇ ਨਾਲ ਕਰਦੇ ਰਹਿਣ?
ਬਹੁਤ ਅੱਛੀ ਗੱਲ ਹੈ ਜੀ, ਲੰਬਾ ਹੀ ਖੋਲੀਏ ਤਾਂ ਨਹੀਂ, ਮਹੀਨੇ 'ਚ ਹਫ਼ਤੇ ਲਈ ਤਾਂ ਜ਼ਰੂਰ ਖੋਲ੍ਹਿਆ ਕਰਨ, ਜੇ ਲਗਾਤਾਰ ਹੀ ਖੋਲੀਏ।
ਕਿੱਥੋਂ ਆਏ ਹੋ ਤੁਸੀਂ ਜੀ?
ਰਾਮ ਸਿੰਘ ਵਾਲੇ ਤੋਂ। ਹਾਂਜੀ।
ਸਿਰਫ ਇਹੀ ਸੋਚ ਕੇ ਆਏ ਵੀ ਅਸੀਂ ਤਪਸਥਾਨ ਤੇ ਜਾ ਕੇ ਬਾਬਾ ਫਰੀਦ ਜੀ ਦੇ ਤਪਸਥਾਨ ਦੇ ਦਰਸ਼ਨ ਕਰੀਏ?
ਹਾਂਜੀ।
ਪਹਿਲਾਂ ਸੋਚਿਆ ਸੀ ਮਨ 'ਚ ਵੀ ਇਹ ਮੌਕਾ ਮਿਲੂ ਤੁਹਾਨੂੰ?
ਨਹੀਂ ਜੀ।
ਖੁਸ਼ ਹੋ ਜੀ?
ਹਾਂਜੀ।
ਬੇਟੇ, ਕੀ ਕਹਿਣਾ ਚਾਹੋਗੇ, ਕਿੱਥੋਂ ਆਏ ਆ?
ਪੰਜ ਗ੍ਰਾਂ ਤੋਂ ਜੀ।
ਪੰਜ ਗਰਾਈ ਤੋਂ ਆਏ ਆ। ਅੱਜ ਕਿਵੇਂ ਆਏ ਆ ਇੱਥੇ?
ਬਾਬਾ ਜੀ ਦੇ ਦਰਸ਼ਨ ਕਰਨ।
ਦਰਸ਼ਨ ਕਰਨ ਵਾਸਤੇ। ਅੱਛਾ, ਕਰਦਿਆਂ ਨੂੰ ਨਾਲ ਲੈ ਕੇ ਆਏ ਆ ਹੈਂ?
ਹਾਂਜੀ।
ਖੁਸ਼ ਹੋ ਜੀ ਤੁਸੀਂ?
ਹਾਂਜੀ, ਖੁਸ਼ ਹਾਂ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਕਿੱਥੋਂ ਆਏ ਤੁਸੀਂ ਬਾਈ?
ਕੋਟਕਪੂਰਾ ਜੀ।
ਹਾਂਜੀ?
ਕੋਟਕਪੂਰੇ ਤੋਂ।
ਕੋਟਕਪੂਰੇ ਤੋਂ। ਕੀ ਮਨ ਚ ਸੋਚ ਕੇ ਆਏ ਆ?
ਬਾਬਾ ਜੀ ਤਪਸਥਾਨ ਦਰਸ਼ਨ ਕਰਨੇ ਮੈਂ।
ਹਾਂਜੀ, ਦਰਸ਼ਨ ਕਰਨ ਆਏ ਹਾਂ ਜੀ ਗੁਰੂ ਮਹਾਰਾਜ ਜੀ ਦੇ, ਬਾਬਾ ਫਰੀਦ ਜੀ ਦੇ ਤਪ ਸਥਾਨ ਦੇ।
ਹਾਂਜੀ, ਪਹਿਲਾਂ ਕਿਤੇ ਆਏ ਆ ਇੱਥੇ ਤੁਸੀਂ?
ਪਹਿਲਾਂ ਆਏ ਆ, ਬਹੁਤ ਚਿਰ ਹੋ ਗਿਆ, ਉਦੋਂ ਖੁੱਲਿਆ ਸੀ ਇਹ, ਦਰਸ਼ਨ ਕੀਤੇ ਸੀ ਤੇ ਹੁਣ
ਇਸੇ ਤਪਸਥਾਨ ਦੇ ਦਰਸ਼ਨ ਕਰਕੇ ਗਏ?
ਗਏ ਆ, ਪਹਿਲਾਂ ਗਏ ਸੀ, ਬਹੁਤ ਬਹੁਤ ਚਿਰ ਹੋਇਆ ਤੇ ਹੁਣ ਅਸੀਂ ਹੁਣ ਦੂਸਰੀ ਵਾਰੀ ਆਏ ਹਾਂ।
ਕਈ ਲੋਕਾਂ ਨੂੰ ਤਾਂ ਮੈਨੂੰ ਲੱਗਦਾ ਵੀ ਜਿਹੜੇ ਭਲਾ ਬਜ਼ੁਰਗ ਹੈ, ਭਲਾ ਬੱਚਿਆਂ ਨੂੰ ਤਾਂ ਵਿਚਾਰਿਆਂ ਨੂੰ ਨਹੀਂ ਪਤਾ ਹੋਣਾ, ਬਜ਼ੁਰਗਾਂ ਨੂੰ ਨਹੀਂ ਪਤਾ ਵੀ ਇੱਥੇ ਬਾਬਾ ਫਰੀਦ ਦਾ ਤਪਸਥਾਨ ਹੈ।
ਸਾਨੂੰ ਤਾਂ ਵੀ ਪਤਾ ਸੀਗਾ, ਅਸੀਂ ਤਾਂ ਮੁਲਾਜ਼ਮ ਸੀਗੇ।
ਕਿਲ੍ਹਾ ਪਹਿਲੀ ਵਾਰੀ ਵੇਖਣ ਲੱਗੇ ਜੀ ਅੰਦਰੋਂ।
ਕਿਲ੍ਹਾ ਹੀ ਪਹਿਲੀ ਵਾਰ ਵੇਖਣ ਲੱਗਿਆ। ਤੁਸੀਂ ਕਿਤੇ ਪਹਿਲਾਂ ਵੇਖੇ ਹੋਏ?
ਹਾਂਜੀ, ਆਏ ਸੀ ਪਿਛਲੀ ਵਾਰੀ ਨਾ ਬਾਫਰੀ ਦੇ ਮੇਲੇ ਤੇ, ਇੱਥੇ ਪ੍ਰੋਗਰਾਮ ਕਰਦੇ ਆ, ਉਦੋਂ ਅਸੀਂ ਮੱਥਾ ਟੇਕ ਕੇ ਗਏ ਸੀ ਇੱਥੇ। ਹਾਂਜੀ ਹਾਂਜੀ।
ਹੁਣ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਜ਼ਿਆਦਾ। ਮੈਂ ਤਾਂ ਤੀਜੀ ਵਾਰੀ ਆ ਗਈ ਅੱਜ ਇੱਥੇ। ਪਹਿਲਾਂ ਟਾਈਮ ਨਹੀਂ ਲੱਗਿਆ, ਘਰੇ ਬਿਜ਼ੀ ਸੀਗੇ, ਹੁਣ ਅਸੀਂ ਤੀਜੀ ਵਾਰੀ ਆ ਗਏ ਹੈਗੇ ਇੱਥੇ ਮੱਥਾ ਟੇਕਣ। ਹਾਂਜੀ।
ਸਕਦੇ ਹੋ ਤੁਸੀਂ ਸੰਗਤ ਕਿੰਨੀ ਖੁਸ਼ੀ ਮਹਿਸੂਸ ਕਰ ਰਹੀ ਹੈ। ਤਾਂ ਇਧਰਲੇ ਪਾਸੇ ਜਿਹੜੇ ਬੈਠੇ ਆ, ਪੁਰਬਾ ਜੀ ਬੈਠੇ ਆ, ਤਮਾਮ ਜਿਹੜੇ ਇੱਥੇ ਸਮਾਜ ਸੇਵੀ ਬੈਠੇ ਆ, ਤਾਂ ਇਹਨਾਂ ਵੱਲੋਂ ਲਗਾਤਾਰ ਜਿਹੜੀ ਲੰਗਰ ਦੀ ਸੇਵਾ ਇੱਥੇ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਆ ਇਹਨਾਂ ਦੇ ਨਾਲ, ਕੀ ਕਹਿਣਾ ਚਾਹੋਗੇ?
ਕਹਿਣਾ ਚਾਹੁੰਦੇ ਇਹੀ ਆ ਵੀ ਅਸੀਂ ਤਾਂ ਬੈਠੇ ਜੀ ਬੇਹੁਲਿਆਂ ਨੂੰ ਲੋਕਾਂ ਦੇ ਵੀ ਜੋ ਆਪਦੇ ਖਿਆਲ ਵਿਚਾਰ ਲੈ ਕੇ ਆਓ, ਤਕਰੀਬਨ ਸਾਰੇ ਲੋਕਾਂ ਦਾ ਰਜਿਸਟਰ ਭਰਿਆ ਪਿਆ, ਉਹ ਕਹਿੰਦੇ ਵੀ ਇਹਨੂੰ ਪੱਕੇ ਤੌਰ ਤੇ ਖੋਲ੍ਹਿਆ ਜਾਵੇ। ਲੋਕਾਂ ਦੀ ਡਿਮਾਂਡ ਆ, ਬੱਚਿਆਂ ਦੀ ਡਿਮਾਂਡ ਆ ਵੀ ਅਸੀਂ ਵੇਖਣਾ ਚਾਹੁੰਦੇ ਵੀ ਕਿਲ੍ਹਾ ਕੀ।
ਜ਼ਿਆਦਾ ਡਿਮਾਂਡ ਲੋਕਾਂ ਦੀ ਇਹੀ ਹੈ ਵੀ ਇਹ ਪੱਕੇ ਤੌਰ ਤੇ ਖੋਲ੍ਹਿਆ ਜਾਵੇ।
ਤੌਰ ਤੇ ਖੋਲ੍ਹਿਆ ਜਾਵੇ ਤਾਂ ਜੋ ਪਤਾ ਲੱਗੇ ਵੀ ਕਿਲ੍ਹਾ ਕੀ ਚੀਜ਼ ਹੈ, ਰਾਜਾ ਕਿਸ ਤਰ੍ਹਾਂ ਸੀ, ਕਿਵੇਂ ਉਹਦਾ
ਆ ਜਿਹੜਾ ਹੁਣ ਤੁਸੀਂ ਰਜਿਸਟਰ ਦੇ ਵਿੱਚ ਸਾਈਨ ਕਰਵਾ ਰਹੇ ਆ, ਇਹ ਹੁਣ ਕਿੱਥੋਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੋਗੇ, ਕਿਉਂਕਿ ਕਾਪੀ ਭਰ ਚੁੱਕੀ ਹੈ?
ਕਰਾਂਗੇ ਜਿੰਨੀ ਕੋਸ਼ਿਸ਼ ਹੋ ਸਕੀ ਸਿਆਸੀ ਤੌਰ ਤੇ, ਸਰਕਾਰੀ ਤੌਰ ਤੇ, ਪ੍ਰਸ਼ਾਸਨਿਕ ਤੌਰ ਤੇ ਵੀ ਇਹਨੂੰ ਖੋਲ੍ਹਿਆ ਜਾਵੇ, ਪਰ ਉਹ ਕਾਨੂੰਨ ਰੂਲ ਮੁਤਾਬਕ ਹੀ ਚੱਲੂਗਾ, ਖੁੱਲੂਗਾ। ਕਹਿਣ ਤੇ ਕਿਸੇ ਦੇ ਖੁੱਲ੍ਹਣਾ ਨਹੀਂ, ਬਾਕੀ ਸਰਕਾਰਾਂ ਦੀ ਮਰਜ਼ੀ ਹੈ।
ਤੁਸੀਂ ਕੀ ਕਹਿਣਾ ਚਾਹੋਗੇ ਸਰ?
ਬਾਅਦ ਵਿੱਚ ਮੈਂ
ਤਾਂ ਸਭ ਤੋਂ ਵੱਡੀ ਗੱਲ ਇਹ ਦੇਖਣ ਨੂੰ ਮਿਲੀ ਹੈ, ਤਾਂ ਆਹ ਦੇਖ ਸਕਦੇ ਹੋ ਤੁਸੀਂ, ਇਹ ਕਾਪੀ ਜਿਹੜੀ ਆ ਭਰ ਚੁੱਕੀ ਹੈ। ਤਾਂ ਲੋਕਾਂ ਦੇ ਇਸ ਤੇ ਜਿਹੜੇ ਵਿਊ ਲਏ ਜਾ ਰਹੇ ਨੇ, ਉਹਨਾਂ ਦੇ ਸਾਈਨ ਕਰਵਾਏ ਜਾ ਰਹੇ ਨੇ ਵੀ ਤੁਸੀਂ ਕੀ ਚਾਹੁੰਦੇ ਹੈ। ਤਾਂ ਲੋਕਾਂ ਦੀ ਜ਼ਿਆਦਾਤਰ ਇਹੀ ਸੋਚ ਹੈ ਕਿ ਅਸੀਂ ਇੱਥੇ ਲਗਾਤਾਰ ਪਹੁੰਚ ਗਏ, ਲਗਾਤਾਰ ਇਹ ਜਿਹੜਾ ਕਿਲ੍ਹਾ ਪੱਕੇ ਤੌਰ ਤੇ ਖੁੱਲ੍ਹ ਜਾਵੇ, ਪੱਕੇ ਤੌਰ ਤੇ ਜਿਹੜੇ ਬਾਬਾ ਫਰੀਦ ਜੀ ਦੇ ਤਪ ਸਥਾਨ ਦੇ ਜਿਹੜਾ ਦਰਸ਼ਨ ਕਰਨ ਦਾ ਸਾਨੂੰ ਜਿਹੜਾ ਮੌਕਾ ਮਿਲਦਾ ਰਹੇ। ਤਾਂ ਇਹ ਫਰੀਦਕੋਟ ਦੇ ਕਿਲ੍ਹਾ ਮੁਬਾਰਕ ਦੀ ਅਸੀਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਵਿਰਾਸਤੀ ਕਿਲ੍ਹਾ ਹੈ, ਤਾਂ ਇਸ ਵਿਰਾਸਤ ਨੂੰ ਦੇਖਣ ਲਈ ਲੋਕਾਂ ਦੇ ਮਨਾਂ ਦੇ ਵਿੱਚ ਬੜੀ ਵੱਡੀ ਤਮੰਨਾ ਹੈ। ਦੂਜੇ ਪਾਸੇ ਜਿਹੜਾ ਕਿ ਇਸ ਜਗ੍ਹਾ ਤੇ ਜਦੋਂ ਬਾਬਾ ਫਰੀਦ ਜੀ ਦੇ ਸਿਰ ਤੇ ਗਾਰੇ ਵਾਲੀ ਟੋਕਰੀ ਰੱਖੀ ਗਈ ਸੀਗੀ, ਇਸ ਕਿਲ੍ਹੇ ਦਾ ਜਦੋਂ ਕੰਮਕਾਜ ਚੱਲ ਰਿਹਾ ਸੀਗਾ, ਬਾਬਾ ਫਰੀਦ ਜੀ ਨੂੰ ਉਸ ਕੰਮ ਤੇ ਜਿਹੜਾ ਲਾਇਆ ਗਿਆ ਸੀਗਾ ਤੇ ਬਾਬਾ ਫਰੀਦ ਜੀ ਦੀ ਜਿਹੜੀ ਟੋਕਰੀ ਗਾਰੇ ਵਾਲੇ ਤੋਂ ਗਾਰੇ ਦੀ ਜਿਹੜੀ ਉੱਪਰ ਚੱਕੀ ਗਈ ਸੀਗੀ, ਤਾਂ ਉਹ ਟੋਕਰੀ ਤਾਂ ਅੰਦਰਲੇ ਸਥਾਨ ਤੇ ਵਾਪਸ ਲਈ ਗਈ ਸੀਗੀ, ਤਾਂ ਉਹ ਸਥਾਨ ਜਿਹੜਾ ਬਣਾਇਆ ਗਿਆ ਹੈ। ਤਾਂ ਉਸ ਸਥਾਨ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਆਹ ਛੋਟੇ ਛੋਟੇ ਬੱਚੇ ਤੋਂ ਜਿਵੇਂ ਪਹਿਲਾਂ ਵੀ ਦੱਸਿਆ, ਵੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਬੱਚੇ ਪਹੁੰਚਣੇ ਸ਼ੁਰੂ ਹੋ ਗਏ ਨੇ। ਕੀ ਨਾਂ ਹੈ ਪੁੱਤ?
ਜੀ ਸਾਹਿਬਦੀਪ ਕੌਰ।
ਕਿੱਥੋਂ ਆਏ ਹੈ?
ਦੀਪ ਸਿੰਘ ਵਾਲੇ ਤੋਂ।
ਕੀ ਲੈਣਾ ਹੈ ਅੱਜ?
ਦਰਸ਼ਨ ਕਰਨ।
ਹੈਂ?
ਦਰਸ਼ਨ ਕਰਨ।
ਦਰਸ਼ਨ ਕਰਨ ਆਏ ਹੈ ਕਿਲ੍ਹੇ ਮੁਬਾਰਕ ਦੇ ਬਾਬਾ ਫਰੀਦ ਜੀ ਦੇ?
ਕਿਲ੍ਹੇ ਮੁਬਾਰਕ ਜੀ ਦੇ।
ਬਾਬਾ ਫਰੀਦ ਜੀ ਦੇ ਵੀ ਕਰੋਗੇ?
ਹਾਂਜੀ।
ਬਹੁਤ ਖੁਸ਼ ਹੋ ਰਹੇ ਹੋ?
ਹਾਂਜੀ।
ਕਿਆ ਬਾਤ ਹੈ। ਤਾਂ ਛੋਟੇ ਛੋਟੇ ਬੱਚਿਆਂ ਦੇ ਵਿੱਚ ਕਿੱਡੀ ਖੁਸ਼ੀ ਦਾ ਮਾਹੌਲ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਤਾਂ ਅੱਜ ਇਹਨਾਂ ਨੂੰ ਵੀ ਇਹਨਾਂ ਦੇ ਆਪਾਂ ਕਹਿ ਸਕਦੇ ਹਾਂ ਪਰਮਾਤਮਾ ਦੀ ਕਿਰਪਾ ਹੈ ਇਹਨਾਂ ਬੱਚਿਆਂ ਤੇ, ਜਿਹੜਾ ਇਹਨਾਂ ਨੂੰ ਅੱਜ ਇਸ ਵਿਰਾਸਤੀ ਕਿਲ੍ਹੇ ਦੇ ਔਰ ਬਾਬਾ ਫਰੀਦ ਜੀ ਦੇ ਤਪ ਸਥਾਨ ਤੇ ਪਹੁੰਚ ਕੇ ਬਾਬਾ ਫਰੀਦ ਜੀ ਦੇ ਦਰਸ਼ਨ ਕਰਨ ਦਾ ਮੌਕਾ ਮਿਲ ਰਿਹਾ ਹੈ। ਤਾਂ ਇਹ ਤਸਵੀਰ ਹੈ ਜਿਹੜੀ ਤੁਹਾਡੇ ਨਾਲ ਇਸ ਕਿਲ੍ਹੇ ਮੁਬਾਰਕ ਦੀ ਜਿਹੜੀ ਸਾਂਝੀ ਕਰ ਰਹੇ ਹਾਂ ਸਾਰੀਆਂ ਤਸਵੀਰਾਂ। ਦੂਜੀ ਗੱਲ ਤੁਹਾਡੇ ਨਾਲ ਇੱਕ ਹੋਰ ਸਾਂਝੀ ਕਰਦੇ ਹਾਂ, ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜਿਹੜਾ ਰਾਤ ਨੂੰ ਇਸੇ ਕਿਲ੍ਹੇ ਦੇ ਵਿੱਚ ਇੰਨੀਆਂ ਕੁ ਰੌਣਕਾਂ ਲੱਗੀਆਂ ਹੋਈਆਂ ਨੇ, ਲੜੀਆਂ ਲਾਈਆਂ ਹੋਈਆਂ ਨੇ, ਤਾਂ ਲੋਕਾਂ ਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ। ਉਹ ਵੀ ਤੁਹਾਡੇ ਨਾਲ ਸਾਰੀਆਂ ਤਸਵੀਰਾਂ ਅਸੀਂ ਲਗਾਤਾਰ ਸਾਂਝੀਆਂ ਕਰਾਂਗੇ। ਤੁਹਾਨੂੰ ਫੇਰ ਜਾਣਕਾਰੀ ਦਿੰਦੇ ਹਾਂ ਕਿ ਕੱਲ੍ਹ ਨੂੰ 20 ਨਵੰਬਰ ਨੂੰ ਇੱਥੇ ਜਿਹੜੇ ਸਹਿਜ ਪਾਠ ਦੇ ਭੋਗ ਹੈ ਉਹ ਪਾਏ ਜਾਣਗੇ। ਉਸ ਤੋਂ ਬਾਅਦ 8 ਵਜੇ ਦੇ ਕਰੀਬ ਹੈ ਇਸ ਜਗ੍ਹਾ ਤੋਂ ਜਿਹੜਾ ਨਗਰ ਕੀਰਤਨ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਪੁਰਬ ਨੂੰ ਸਮਰਪਿਤ ਇੱਥੋਂ ਜਿਹੜਾ ਨਗਰ ਕੀਰਤਨ ਦੀ ਸ਼ੁਰੂਆਤ ਹੋਣੀ ਹੈ 8 ਵਜੇ। ਤਾਂ ਇੱਥੋਂ ਵੱਖ-ਵੱਖ ਜਗ੍ਹਾ ਤੋਂ ਹੁੰਦਾ ਹੋਇਆ, ਫਰੀਦਕੋਟ ਦੇ ਸ਼ਹਿਰ ਦੇ ਵਿੱਚ ਦੀ ਹੁੰਦਾ ਹੋਇਆ, ਫਿਰੋਜ਼ਪੁਰ ਵਿੱਚ ਦੀ ਹੁੰਦਾ ਹੋਇਆ, ਮੋਗੇ ਰਾਹੀਂ ਹੁੰਦਾ ਹੋਇਆ ਤਾਂ ਅਨੰਦਪੁਰ ਸਾਹਿਬ ਉਹ ਨਗਰ ਕੀਰਤਨ ਪਹੁੰਚੇਗਾ। ਤਾਂ ਬਹੁਤ ਵੱਡਾ ਉਪਰਾਲਾ ਆਪਾਂ ਕਹਿ ਸਕਦੇ ਹਾਂ ਫਰੀਦਕੋਟ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਇੱਥੋਂ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ, ਉਹਨਾਂ ਦੀ ਕਾਫੀ ਦੇਣ ਹੈ। ਇੱਥੋਂ ਦੇ ਸਮਾਜ ਸੇਵੀ ਲੋਕ ਆ, ਉਹਨਾਂ ਦੀ ਕਾਫੀ ਦੇਣ ਹੈ। ਜਿਹੜੀ ਇੱਥੋਂ ਦੀ ਕਮੇਟੀ ਹੈ, ਆਪਾਂ ਕਹਿ ਸਕਦੇ ਹਾਂ ਇਸ ਕਿਲ੍ਹੇ ਦੀ, ਉਹਨਾਂ ਨੇ ਵੀ ਵੱਡਾ ਸਾਥ ਦਿੱਤਾ। ਤਾਂ ਬਹੁਤ ਵੱਡਾ ਯੋਗਦਾਨ ਜਿਹੜਾ ਆਪਾਂ ਕਹਿ ਸਕਦੇ ਹਾਂ ਸਾਰਿਆਂ ਦਾ ਇੱਥੇ ਮਿਲਿਆ। ਇਹਨਾਂ ਸੰਗਤਾਂ ਨੂੰ ਇਸ ਸਥਾਨ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਇਕੱਲੇ ਆਪਾਂ ਫਰੀਦਕੋਟ ਜ਼ਿਲ੍ਹੇ ਦੀ ਗੱਲ ਨਹੀਂ ਕਰਦੇ, ਵੱਖ-ਵੱਖ ਜ਼ਿਲ੍ਹਿਆਂ ਤੋਂ ਜਿਹੜੀ ਸੰਗਤ ਨੇ ਪਹੁੰਚ ਕੇ ਇੱਥੇ ਦਰਸ਼ਨ ਕੀਤੇ ਹੈ। ਤਾਂ ਹਰ ਇੱਕ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਰਵਾਂਗੇ। ਤੁਸੀਂ ਜੁੜੇ ਰਹੋ ਜੀ D5 channel Punjabi ਦੇ ਨਾਲ। Gurjeet Singh Romana, D5 channel Punjabi, Faridkot.